ਵਾਇਰੂਜੀ ਦਾ ਖਾਲਸਾ ਵਾਇਰੂਜੀ ਦੀ ਕਿਸਮ ਹੈ ਮੈਂ ਅਜੇ ਰੋਕਣ ਦਾ ਨਾਂ ਨਹੀਂ ਦੇ ਰਿਹਾ ਇਹ ਸਿਰ ਸਿਆਆ ਕੋਪੀ ਦੀ ਜੀ ਕਰ ਜਿਹੜੇ ਲੋਕਾਂ ਦੇ ਘਰ ਵਿੱਚ ਲਾਈਟ ਕਰਦੇ ਆ ਵਜਾਲਾ ਕਰਦੇ ਆ ਅੱਜ ਉਹ ਨੇਰੇ ਦੇ ਵਿੱਚ ਬੈਠਿਆ ਮੈਂ ਕਹਿੰਦਾ ਕੈਮਰਾ ਨਾਲ ਦਿਖਾਓ ਜੀ 64kb 64kb ਸਬਸਟੇਸ਼ਨ ਕੋਰਟ ਤੋਂ ਆਓ ਆਪਾਂ ਅੰਦਰ ਜਾ ਕੇ ਤੁਹਾਨੂੰ ਲਾਈਵ ਤਸਵੀਰਾਂ ਦਿਖਾਉਂਦੇ ਆ ਸ਼ਰਟ ਕੇ ਵੀ ਸਬਸਟ੍ਰੇਸ਼ਨ ਪਾਵਰ ਕਮ ਕੋਟੂ ਸ਼ਰਪੁਰ ਜੀ ਘਰ ਦੇ ਮੂਹਰੇ ਆ ਦੇਖੋ ਤਲੂਨੀ ਬੋਰੀ ਲਾ ਕੇ ਬੈਠਿਆ ਜੀ ਹੁਣ ਅੱਜ ਜੀ ਬਿਜਲੀ ਘਰ ਦੇ ਅੰਦਰ ਆ ਗਏ ਆ ਕਿ ਐਸ.ਕਿਊ ਸਾਹਿਬ ਨਾਲ ਗੱਲਬਾਤ ਕਰਦੇ ਆ ਆ ਥੱਲੇ ਵੀ ਕਰੋ ਜੀ ਪਹਿਲਾਂ ਗੱਲਾਂ ਤਾਂ ਖਾ ਲੋ ਇਹ ਹੁਣ ਐਸ.ਕਿਊ ਸਾਹਿਬ ਨਾਲ ਰੇਹੇ ਸਾਹਿਬ ਆਪ ਨੇ ਅੱਜ ਕਰ ਚਰੀ ਗੱਲ ਸਹੀ ਗੱਲ ਇਹ ਸੋਦੇ ਅੰਦਰ ਬਾਹਰ ਸਾਰੇ ਪਾਣੀ ਪਾਣੀ ਹੋ ਗਿਆ ਤੇ ਕੰਨ ਵੀ ਇਹ ਰਿਕਾਡ ਕਿਦਾਂ ਬਚਿਆ ਤੁਸੀਂ ਕਿੰਨੀ ਮਿਹਨਤ ਨਾਲ ਬਚਾਇਆ ਚਲੋ ਰਿਕਾਡ بچਾਉਣ ਲਈ ਪਹਿਲਾਂ ਤਾਂ ਪਾਣੀ ਅੰਦਰ ਆਉਣ ਤੋਂ ਰੋਕਣ ਲਈ ਪਹਿਲਾਂ ਤਾਂ ਬੋਰੀ ਮਿੱਟੀ ਦੇ ਭਰ ਕੇ ਬਾਹਰ ਲਾਏ ਆਪਾਂ ਹਾਂਜੀ ਉਹਦੇ ਬਾਅਦ ਜਿੰਨਾ ਵੀ ਹੈ ਅੰਦਰ ਕਾਫੀ ਬਚਾ ਕੇ ਜੀ ਦਿਖਾਓ ਤਾਂ ਜੀ ਟੇਬਲਾਂ ਦੇ ਉੱਤੇ ਆ ਜਾਓ ਦਿਖਾਓ ਜੀ ਆਹ ਦਿਖਾਓ ਰਿਕਾਡ ਦਿਖਾਓ ਟੇਬਲਾਂ ਦੇ ਉੱਤੇ ਰੱਖ ਕੇ ਆਹ ਦੇਖੋ ਆ ਚੁੰਨ ਦਾ ਵੀ ਦਿਖਾ ਲਿਓ ਉੱਥੇ ਇਹ ਚੁੰਨ ਫੋਨ ਲਗਾ ਜੀ ਪੁਰਾਣੀ ਬਿਲਡਿੰਗ ਹੋ ਗਈ ਆ ਆ ਸਾਰੇ ਇਹਨਾਂ ਦੇ ਆਪਣੇ ਉਪਰਾਲੇ ਆ ਜੀ ਉਹ ਸਾਬ ਔਰ ਇਹਨਾਂ ਦਾ ਜਿੰਨਾ ਵੀ ਸਟਾਫ ਸਾਰਾ ਬੜੀ ਮਿਹਨਤ ਕਰਕੇ ਆ ਰਿਕਾਰਡ ਵਿੱਚ ਆ ਨਹੀਂ ਤੇ ਰਿਕਾਰਡ ਵੀ ਤੈਸ ਨੈਸ ਹੋ ਜਾਣਾ ਗਿੱਲਾ ਹੋ ਜਾਣਾ ਸਗਾ ਇਹ ਤਕਰੀਬਨ ਸਾਲ ਦੋ ਸਾਲ ਬਾਅਦ ਜਦੋਂ ਇੱਥੇ بارش ਜ਼ਿਆਦਾ ਹੁੰਦੀ ਆ ਕਈ ਵੇਲੇ ਠੋਣੇ ਦਾ ਚੋਰ ਟੁੱਟ ਜਾਂਦਾ ਇਹਦੇ ਵਿੱਚ ਪਾਣੀ ਅਕਸਰ ਆ ਹੀ ਜਾਂਦਾ ਦੋ ਦੋ ਫੁੱਟ ਵੀ ਆ ਜਾਂਦਾ ਕਿਨੇ ਫੁੱਟ ਫੁੱਟ ਵੀ ਆ ਜਾਂਦਾ ਵਾ ਤੇ ਜਿਹੜੀ ਅੰਦਰੋਂ ਪਾਵਰ ਵਾਲੀ ਸਾਈਡ ਵਾ ਉੱਥੇ ਵੀ ਜੀ ਪਾਣੀ ਆ ਜਾਂਦਾ ਸਾਈਡ ਵੀ ਨੀਮੀ ਹੈ ਨਾ ਸਾਰਾ ਤੋਂ ਕਾਫੀ ਨੀਮੀ ਹੋਣ ਕਰਕੇ ਇਹਦੇ ਵਿੱਚ ਜੋ ਥੋਣੇ ਵਾਲਾ ਚੋਟ ਟੁੱਟਦਾ ਮੀਂਹ ਜਿਆਦਾ ਪੈਂਦੇ ਆ ਹਾਂਜੀ ਤੇ ਪਾਣੀ ਅਸਰ ਆਈ ਜਾਂਦਾ ਸਰਪਾ ਤੋਂ ਕੀ ਆਪਾਂ ਮੰਗ ਕਰਦੇ ਆ ਮਹਿਕਮੇ ਦੀ ਨੋ ਸਰਕਾਰ ਤੋਂ ਤਾਂ ਇਹ ਹੀ ਮੰਗਿਆ ਕਿ ਦੇਖੋ ਜੇ ਲੋਕਾਂ ਨੂੰ ਸਹੂਲਤ ਵਧੀਆ ਦੇਣੀ ਹੈ ਹਾਂਜੀ ਤਾਂ ਸਾਨੂੰ ਬਿਲਡਿੰਗਾਂ ਲਈ ਥੋੜਾ ਬੋਤਾ ਧਿਆਨ ਦੇਣਾ ਚਾਹੀਦਾ ਠੀਕ ਹੈ ਜੀ ਤੇ ਇਹ ਬਿਲਡਿੰਗ ਦਾ ਸੜਕ ਦੇ ਲੈਵਲ ਤੋਂ ਕਾਫੀ ਨੀਵੀ ਹੋ ਚੁੱਕੀ ਆ ਹਾਂਜੀ ਉਸ ਟੈਂਟ ਉੱਚੀ ਸੀ ਜਦੋਂ ਮੈਨੂੰ ਪਤਾ ਜਦੋਂ ਬਣੀ ਆ ਹਾਂਜੀ ਹਾਂਜੀ ਤੇ ਕਾਫੀ ਬਹੁਤ तकरीबन ਕਿਆਸੀ ਬਿਆਸੀ ਇਹ ਬਣੀ ਆ ਠੀਕ ਹੈ ਉਹ ਤਾਂ ਇਹ ਉਚਾਈ ਇਹ ਦੀ ਠੀਕ ਸੀ ਹਾਂਜੀ ਹਾਂਜੀ ਉਹ ਤਾਂ ਰੋਡ ਵੀ ਇਹਦੇ ਬਰਾਬਰ ਹੀ ਹੁੰਦਾ ਦਾ ਹੁਣ ਰੋਡ ਹੁੰਦਾ ਹੁੰਦਾ ਜਿਆਦਾ ਉੱਚ ਹੋ ਗਿਆ ਆਪਣਾ ਬਿਲਡਿੰਗ ਦੇ ਲੈਵਲ ਤੋਂ ਦੇਖਿਆ ਜਾਵੇ ਤਾਂ ਰੋਡ तकरीबन 4 ਫੁੱਟ ਉੱਚਾ ਹੋ ਜਾਣਾ। ਹਾਂ ਜੀ ਨਾ ਰਾਈਟ ਹੈਂਡ ਨਾਲ ਤਾਂ ਹੈਗਾ ਹੀ ਚਾ। ਤੇ ਇਹਦੇ ਕਰਕੇ ਜਦੋਂ ਪਾਣੀ ਖਾੜਾ ਦਾ ਮੌਸਮ ਆਉਂਦਾ ਜਦੋਂ ਬਰਸਾਤ ਜ਼ਿਆਦਾ ਹੋ ਜਾਂਦੀ ਹੈ ਠੋਣੇ ਵਾਲਾ ਚੋਟ ਉਟੀ ਜਾਂਦਾ। ਹਾਂ ਜੀ। ਤਾਲ ਵਾਲੇ ਪਿੰਡਾਂ ਦੇ ਖੇਤਾਂ ਦਾ ਪਾਣੀ ਇਕੱਠਾ ਹੋ ਕੇ ਉਹਦੀ ਮਾਰ ਇਧਰਲੀ ਸਾਈਡ ਹੀ ਆਂਦੀ ਹੈ। ਇਹ ਸਾਈਡ ਪੰ ਬੀਜ ਨਹੀਂ ਕਰਨ ਨੂੰ ਆਉਂਦਾ ਸਾਡੇ ਪਾਣੀ ਹਾਂ ਜੀ। ਤੇ ਇਹ ਹੈ ਸਰਕਾਰ ਤੋਂ ਕਿ ਬਿਲਡਿੰਗ ਥੋੜੀ ਉੱਚੀ ਕਰਕੇ ਬਣਾਈ ਜਾਵੇ। ਹਾਂ ਜੀ। ਕਿ ਰੋਡ ਲੈਵਲ ਤੋਂ ਕੱਟ ਕੱਟ 2.5 ਫੁੱਟ ਉੱਚੀ ਤਾਂ ਹੋਵੇ। ਬਣਾਈ ਹਾਂ ਜੀ। ਅ ਧੰਨਵਾਦ ਜੀ। ਇਹ ਸਾਨੂੰ ਸਰ ਦੇ ਸਤਿਕਾਰਯੋਗ ਜੀਐਸਬੀਓ ਸਾ ਕਿ ਤੇ ਜਿੱਦਾਂ ਇਹ ਹੁਣ ਇਸ ਵੇਲੇ 4 ਫੁੱਟ ਤਾਂ 5 ਫੁੱਟ ਨੀਵੀ ਹੋ ਗਈ ਹੈ ਬਿਲਡਿੰਗ ਇਹ ਰੋਡ ਤੋਂ ਕੀ ਬਣਾਨੇ ਆ 2 ਫੁੱਟ ਲੱਗੂ ਇਹਨੂੰ 7 ਫੁੱਟ ਚੱਕਣਾ ਪਊਗਾ ਜਿੱਥੇ ਐਸੇ ਵੇਲੇ ਇਹਨਾਂ ਦੇ ਦਰਵਾਜ਼ੇ ਰੱਖਿਓ ਆ ਇੰਦੀ ਬਿਲਡਿੰਗ ਚੱਕਣੀ ਪਊਗੀ ਤਾਂ ਤਾਂ 2.5 ਫੁੱਟ ਰੋਡ ਤੋਂ ਕੀ ਹੋਣੀ ਆ ਨਹੀਂ ਤੇ ਹਰ ਸਾਲ ਜੇ ਐਸਡੀਓ ਸਾਹਿਬ ਅਤੇ ਸਟਾਫ ਨਾ ਮਿਹਨਤ ਕਰਦੇ ਇਹ ਰਕਾਰਡ ਸਾਰਾ ਜਾਂਦਾ ਲੱਗਣਾ ਸੀਗਾ ਆ ਤਰਪਾਲਾ ਦੇਖੋ ਨਟਕੇ ਦਾ ਨੌਜਲ ਮੁੜੇ ਲਿਆਂਦੀਆਂ ਆਪਣਾ ਸਾਰਾ ਇਹ ਨਹੀਂ ਬਚਾ ਕੀਤਾ ਮੇ ਮਿੱਤਰੋ ਆ ਹੈਗਾ ਆਪਣਾ ਕੋਟ ਵਾਲਾ ਵੀਰੂ ਘਰ ਆ ਬਾਹਰਲੇ ਪਾਸੇ ਪਾਣੀ ਆ ਦੇ ਚਾਰੇ ਪਾਸੇ ਪਾਣੀ ਆ ਆ ਜਿੱਥੇ ਮੇਨ ਆਪਣਾ ਨਾ ਸਰਕਟ ਹਾਊਸ ਹੈਗਾ ਆਹ ਇਹਦੇ ਅੰਦਰ ਪਾਣੀ ਜਿਹੜਾ ਆ ਜਿੱਥੋਂ ਕੇਵਲਾ ਆਉਂਦੀ ਆ ਬਾਹਰੋਂ ਜਿੱਥੋਂ ਆਣਾ ਸ਼ੁਰੂ ਹੋ ਗਿਆ ਇਹ ਥੱਲੇ ਹੁਣ ਮਸ਼ੀਨਾਂ ਦੇ ਪਾਣੀ ਜਿਹੜਾ ਆ ਗਿਆ ਇਹ ਜੇ ਹੁਣ 2 3 ਇੰਚੀ ਥੱਲੇ ਚੱਲਦਾ ਪਾਣੀ ਜੇ ਉੱਪਰ ਆ ਗਿਆ ਤਾਂ ਇਹ ਸਾਰੀ ਬਿਜਲੀ ਜਿਹੜੀ ਆ ਬੰਦ ਕਰਨੀ ਪੈ ਜਾਣੀ ਆ ਸੋ ਇਸ ਕਰਕੇ ਸਾਰੇ ਮੇਰੇ ਵੀਰਾਂ ਭਰਾਵਾਂ ਨੂੰ ਬੇਨਤੀ ਆ ਜਿੰਨੇ ਕੋਟਫਤੂਈ ਬਿਜਲੀ ਘਰ ਤੋਂ ਜਿਨ੍ਹਾਂ ਨੂੰ ਬਿਜਲੀ ਦੀ ਸੇਵਾ ਮਿਲਦੀ ਆ ਇਹ ਆਪਣਾ ਫਰਜ਼ ਬਣਦਾ ਅਸੀਂ ਜਿੰਨਾ ਹੋ ਸਕਿਆ ਸਾਡੇ ਕੋਲੋਂ ਓਨਾ ਕ ਅਸੀਂ ਕੀਤਾ ਪਾਣੀ ਕੱਢਣ ਲਈ ਆ ਅਸੀਂ ਇੱਦਾਂ ਆ ਪੱਖਿਆਂ ਦਾ ਪ੍ਰਬੰਧ ਕੀਤਾ ਇਹ ਰੱਖ ਦਿੱਤੇ ਆ ਬੂਰੇ ਵੀ ਜਿੰਨੇ ਖ ਹੋ ਸਕੇ ਸਾਡੇ ਕੋਲੋਂ ਉਹ ਲੈਂਦੇ ਆ ਇੱਥੇ ਬਿਜਲੀ ਬੰਦ ਕਰਾਂ ਆ ਪਾਣੀ ਬੰਦ ਕਰਾਂਗੇ ਪਰ ਇਹ ਬਹੁਤਾ ਚਿਰ ਰਹਿਣਾ ਨਹੀਂ ਹੈ ਇਸ ਕਰਕੇ ਅੱਜ ਦੀ ਰਾਤ ਜਿਹੜੀ ਨਿਕਲ ਜਾਣੀ ਆ ਕੱਲ ਨੂੰ ਆਪਾਂ ਨੂੰ ਕੁਛ ਨਾ ਕੁਛ ਰਲ ਮਿਲ ਕੇ ਕਰਨਾ ਪੈਣਾ ਵਿਚਾਰੇ ਬਿਜਲੀ ਵਾਲੇ ਬੰਦੇ ਇਹ ਵੀ ਦੇਖ ਲੋ ਕਿੰਨੀ ਮਿਹਨਤ ਕਰਦੇ ਆ ਆਪਾਂ ਨੂੰ ਘਰਾਂ ਚ ਬੈਠਿਆਂ ਨੂੰ ਪਤਾ ਨਹੀਂ ਲੱਗਦਾ ਪਈ ਆਪਾਂ ਨੂੰ ਬਿਜਲੀ ਕਿੱਦਾਂ ਮਿਲਦੀ ਆ ਫਿਰ ਜਦੋਂ ਨਹੀਂ ਬਿਜਲੀ ਆਉਣੀ ਆ ਆਪਾਂ ਧਰਨੇ ਲਾਉਣੇ ਆ ਕਈ ਕੁਛ ਹੀ ਕਰਦਾ ਇਹਨਾਂ ਦੇ ਬਸਲੀ ਫਿਰ ਰਹਿਬ ਨਹੀਂ ਜਾਣੀ ਸੋ ਮੇਰੀ ਬੇਨਤੀ ਆ ਸਾਰੇ ਵੀਰਾਂ ਨੂੰ ਅੱਜ ਅਸੀਂ ਤਕਰੀਬਨ